ਲਗਾਤਾਰ ਜਿਸ ਤਰੀਕੇ ਪੰਜਾਬ ਦੇ ਵਿੱਚ ਗਰਮੀ ਵੱਧ ਰਹੀ ਹੈ ਤਾਂ ਸਬਜ਼ੀਆਂ ਦੇ ਰੇਟ ਵੀ ਵੱਧ ਰਹੇ ਨੇ। ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਦੁਕਾਨਦਾਰ ਨੇ ਤਾਂ ਵਿਹਲੇ ਬੈਠੇ ਨੇ, ਕਿਉਂਕਿ ਗਰਮੀ ਕਾਰਨ ਜਿਹੜੀ ਸਬਜ਼ੀ ਆ ਉਹ ਘੱਟ ਵੀ ਆ ਰਹੀ ਹੈ ਤੇ ਖਰਾਬ ਵੀ ਹੋ ਰਹੀ ਹੈ।
ये देखो, ये सारा नींबू टेम्परेचर ਵਧਣ ਕਰਕੇ खराब हो गया। और ये देखो सेब, ये सारा टेम्परेचर ਵਧਣ ਕਰਕੇ खराब है। नींबू ਵਿਕੇ ਜੀ ਸੱਠ ਪੈਂਹਠ ਰੁਪਏ, ਸੱਤਰ ਰੁਪਏ ਕਿਲੋ नींबू ਵਿਕ ਰਹੇ।
ਤਾਂ ਇਹਦਾ ਵੱਡਾ ਨੁਕਸਾਨ
बहुत नुकसान हो रहा है जी, बहुत नुकसान हो रहा है।
ਰੇਟ ਚੱਲ ਰਿਹਾ।
सेब वैसे तो सौ रुपए किलो है, लेकिन जी सारा खराब हो गया, अब ये नहीं बिकेगा। सुबह से शाम तक खाली बैठे हैं, ग्राहकी है ही नहीं। अब देखो सारे ब्लॉक ਦੀ ਸਪਲਾਈ ਸਬਜ਼ੀ ਮੰਡੀ ਭਵਾਨੀਗੜ੍ਹ ਸੇ ਹੈ, ਭਵਾਨੀਗੜ੍ਹ ਤੋਂ ਹੈ, ਫਿਰ ਵੀ ਅਸੀਂ ਵਿਹਲੇ ਬੈਠੇ।
ਸਬਜ਼ੀਆਂ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ ਹੈ ਤੇ ਗਾਹਕੀ ਥੋੜ੍ਹੀ ਜਿਹੀ ਮੰਦੀ ਹੋ ਗਈ ਗਰਮੀ ਕਰਕੇ, ਤੇ ਗਾਹਕ ਬਾਹਰ ਨਿਕਲਦਾ ਹੀ ਕੋਈ ਨਹੀਂ ਹੈ ਜੀ। ਸਬਜ਼ੀ ਬਣ- ਸਬਜ਼ੀ ਤਾਂ ਦੇਖੋ ਨੌ ਵਜੇ ਤੋਂ ਬਾਅਦ ਤਾਂ ਬਿਲਕੁਲ ਸੁੰਨਸਾਨ ਹੀ ਹੋ ਜਾਂਦੀ ਹੈ। ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਗਾਹਕ ਨਿਕਲਦਾ ਬਾਜ਼ਾਰ।
ਲਗਾਤਾਰ ਪੰਜਾਬ ਭਰ ਦੇ ਵਿੱਚ ਜਿੱਥੇ ਗਰਮੀ ਵੱਧ ਰਹੀ ਹੈ ਤਾਂ ਉੱਥੇ ਹੀ ਮਾਰਕੀਟ ਦੇ ਵਿੱਚ ਵੀ ਮੰਦਾ ਆ ਰਿਹਾ ਹੈ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਲਗਾਤਾਰ ਜਿਸ ਤਰੀਕੇ ਪੰਜਾਬ ਦੇ ਵਿੱਚ ਗਰਮੀ ਵੱਧ ਰਹੀ ਹੈ ਤਾਂ ਸਬਜ਼ੀਆਂ ਦੇ ਰੇਟ ਵੀ ਵੱਧ ਰਹੇ ਨੇ। ਤਾਂ ਮਾ- ਤਾਂ ਮੈਂ ਸਬਜ਼ੀ ਮੰਡੀ ਦੇ ਵਿੱਚ ਮੌਜੂਦਾ ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਦੁਕਾਨਦਾਰ ਨੇ ਤਾਂ ਵਿਹਲੇ ਬੈਠੇ ਨੇ, ਕਿਉਂਕਿ ਗਰਮੀ ਕਾਰਨ ਜਿਹੜੀ ਸਬਜ਼ੀ ਆ ਉਹ ਘੱਟ ਵੀ ਆ ਰਹੀ ਹੈ ਤੇ ਖਰਾਬ ਵੀ ਹੋ ਰਹੀ ਹੈ। ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ। ਅ, ਪ੍ਰਧਾਨ ਜੀ, ਕਿਸ ਤਰੀਕੇ ਦੇਖਦੇ ਹੋ ਗਰਮੀ ਵੱਧ ਰਹੀ ਹੈ ਪੰਜਾਬ ਦੇ ਵਿੱਚ ਤੇ ਕਿੰਨਾ ਕੁ ਜਿਹੜਾ ਫਰਕ ਪਿਆ?
ਦੇਖੋ ਜੀ, ਇਹ ਜਿਹੜਾ ਟੈਂਪਰੇਚਰ ਵਧਿਆ, ਸੰਤਾਲੀ ਸਾਢੇ ਸੰਤਾਲੀ ਟੈਂਪਰੇਚਰ ਗਿਆ, ਇਹਦਾ ਸਾਨੂੰ ਬਹੁਤ ਨੁਕਸਾਨ ਹੋਇਆ। ਆ ਦੇਖੋ, पहले तो मैं आपको दिखाता हूँ। ये देखो, ये सारा नींबू टेम्परेचर ਵਧਣ ਕਰਕੇ खराब हो गया। और ये देखो सेब, ये सारा टेम्परेचर ਵਧਣ ਕਰਕੇ खराब है।
ਨਿੰਬੂ ਕੀ ਰੇਟ ਚੱਲ ਰਿਹਾ?
नींबू ਵਿਕੇ ਜੀ ਸੱਠ ਪੈਂਹਠ ਰੁਪਏ, ਸੱਤਰ ਰੁਪਏ ਕਿਲੋ नींबू ਵਿਕ ਰਹੇ।
ਤਾਂ ਇਹਦਾ ਵੱਡਾ ਨੁਕਸਾਨ ਵੀ ਨਜ਼ਰ ਆ
बहुत नुकसान हो रहा है जी, बहुत नुकसान हो रहा है जी।
ਤੇ ਸੇਬ ਕੀ ਰੇਟ ਚੱਲ ਰਿਹਾ?
सेब वैसे तो सौ रुपए किलो है, लेकिन जी सारा खराब हो गया, अब ये नहीं बिकेगा, बिकन काबिल नहीं। गर्मी का ग्राहक ही नहीं है, सुबह से शाम तक खाली बैठे हैं, ग्राहकी है ही नहीं। अब देखो सारे ब्लॉक ਦੀ ਸਪਲਾਈ ਸਬਜ਼ੀ ਮੰਡੀ ਭਵਾਨੀਗੜ੍ਹ ਸੇ ਹੈ, ਭਵਾਨੀਗੜ੍ਹ ਤੋਂ ਹੈ, ਫਿਰ ਵੀ ਅਸੀਂ ਵਿਹਲੇ ਬੈਠੇ ਹਾਂ, ਕਿਉਂਕਿ ਇੰਨੀ ਗਰਮੀ 'ਚ ਸਬਜ਼ੀਆਂ ਜਾਂ ਫਰੂਟ ਵਿਕਦਾ ਨਹੀਂ ਔਰ ਜਿਹੜਾ ਦੁਕਾਨਦਾਰ ਲੈ ਕੇ ਜਾਂਦਾ ਹੀ, ਉਹਦਾ ਸ਼ਾਮ ਤੱਕ ਖਰਾਬ ਹੋ ਜਾਂਦਾ ਜੀ।
ਇਹ ਬੜਾ ਵੱਡਾ ਕਾਰਨ ਹੈ।
ਹੋਰ ਕਿਹੜੀ ਕਿਹੜੀ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਵਾਧਾ?
ਦੇਖੋ, ਰੇਟਾਂ ਦੇ ਵਿੱਚ ਤਾਂ ਵਾਧਾ ਮਾੜਾ ਮੋਟਾ ਕੋਈ ਵੱਧ ਗਿਆ, ਕੋਈ ਘਟ ਗਿਆ, ਚੱਲੀ ਜਾਂਦਾ ਹੀ, ਲੇਕਿਨ ਇਹ ਜਿਹੜਾ ਟੈਂਪਰੇਚਰ ਨੇ ਮਾਰ ਮਾਰੀ ਹੈ ਤਾਂ ਬਹੁਤ ਬੜਾ ਨੁਕਸਾਨ ਹੈ।
ਤਾਂ ਆਮ ਲੋਕ ਕਿਸ ਤਰੀਕੇ ਸਬਜ਼ੀਆਂ ਖਰੀਦਣਗੇ ਜੇਕਰ ਇਸ ਤਰੀਕੇ ਰੇਟ ਵੱਧ ਰਹੇਗਾ?
ਦੇਖੋ ਜੀ, ਹੁਣ ਮੀਂਹ ਅੱਜ ਬਾਰਿਸ਼ ਪੈ ਗਈ ਹੈ, ਇੰਦਰ ਦੇਵਤਾ ਖੁਸ਼ ਹੋਏ ਨੇ, ਹੁਣ ਥੋੜਾ ਬਹੁਤਾ ਬਾਜ਼ਾਰ 'ਚ ਸਥਿਰਤਾ ਆਊਗੀ।
ਅਸਲ ਅਸੀਂ ਸਬਜ਼ੀਆਂ ਦਾ ਕਹਿ ਦਈਏ ਰਾਜਾ ਆਲੂ ਮੰਨਿਆ ਜਾਂਦਾ ਵੀ ਆਲੂ ਹੁਣ ਵਰਤਿਆ ਜਾਂਦਾ ਹਰ ਇੱਕ ਸਬਜ਼ੀ ਦੇ ਵਿੱਚ, ਤਾਂ ਕਿਤੇ ਨਾ ਕਿਤੇ ਆਲੂ ਤੇ ਵੀ ਮਾਰ ਪਈ ਇਸ
ਹਾਂਜੀ ਹਾਂਜੀ ਬਿਲਕੁਲ, ਤੇਜ਼ ਗਰਮੀ ਨੇ ਆਲੂ ਦੇ ਵੀ ਰੇਟ ਥੋੜੇ ਤੇਜ਼ ਹੋ ਗਏ ਔਰ ਕੁਆਲਿਟੀ ਉਨੀ ਵਧੀਆ ਰਹੀ ਨਹੀਂ।
ਦਾ ਫਰਕ ਪਿਆ ਵੱਡੇ।
ਹਾਂਜੀ ਹਾਂਜੀ ਬਿਲਕੁਲ।
ਤਾਂ ਤਸਵੀਰ ਦੇਖ ਸਕਦੇ ਹੋ, ਤੁਹਾਨੂੰ ਜਿਹੜੀ ਸਬਜ਼ੀ ਮੰਡੀ ਦੀ ਤਸਵੀਰ ਦਿਖਾ ਰਿਹਾ, ਤਾਂ ਜਿਹੜੇ ਲੋਕਾਂ ਦੇ ਵਿੱਚ ਵੱਡਾ ਫਰਕ ਪਿਆ ਕਿਉਂਕਿ ਸਬਜ਼ੀ ਦੇ ਰੇਟ ਜਿਸ ਤਰੀਕੇ ਵੱਧ ਰਹੇ ਨੇ ਤਾਂ ਲੋਕ ਉਸ ਦੀ ਖਰੀਦ ਵੀ ਘਟ ਗਈ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਿਹੜੇ ਮਾਲ ਹੈ ਤਾਂ ਉਹ ਉਸੇ ਤਰੀਕੇ ਪਿਆ। ਤਾਂ ਅਨਾਜ ਮੰਡੀ ਦੇ ਵਿੱਚ ਲੋਕ ਵੀ ਜਿਹੜੀ ਸਬਜ਼ੀ ਘੱਟ ਖਰੀਦਦੇ ਨੇ ਕਿ ਸਬਜ਼ੀ ਖਰਾਬ ਹੋ ਜਾਂਦੀ ਹੈ। ਵੀਰ ਜੀ, ਕਿੰਨਾ ਕੁ ਫਰਕ ਪਿਆ ਗਰਮੀ ਦਾ?
ਸਬਜ਼ੀ ਕਰਕੇ ਬਹੁਤ ਫਰਕ ਪਿਆ ਜੀ, ਬਹੁਤ ਮੰਦਾ ਹੋ ਗਿਆ ਜੀ ਤਕਰੀਬਨ ਜੀ। ਸਬਜ਼ੀਆਂ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ ਹੈ ਤੇ ਗਾਹਕੀ ਥੋੜ੍ਹੀ ਜਿਹੀ ਮੰਦੀ ਹੋ ਗਈ ਗਰਮੀ ਕਰਕੇ, ਕੋਈ ਗਾਹਕ ਬਾਹਰ ਨਿਕਲਦਾ ਹੀ ਕੋਈ ਨਹੀਂ ਹੈ ਜੀ। ਸਬਜ਼ੀ ਬਣ- ਸਬਜ਼ੀ ਤਾਂ ਦੇਖੋ ਨੌ ਵਜੇ ਤੋਂ ਬਾਅਦ ਤਾਂ ਬਿਲਕੁਲ ਸੁੰਨਸਾਨ ਹੋ ਜਾਂਦੀ ਹੈ। ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਗਾਹਕ ਨਿਕਲਦਾ ਬਾਜ਼ਾਰ ਦੇ ਵਿੱਚ ਵੀ। ਜੇ ਬਾਜ਼ਾਰ 'ਚ ਗਾਹਕ ਨਿਕਲੂਗਾ ਤਾਂ ਮੰਡੀ 'ਚ ਆਊਗਾ।
ਪਹਿਲਾਂ ਮੰਡੀਆਂ ਦੇ ਵਿੱਚ ਹੁੰਦਾ ਸੀ ਜਾਂ ਫਿਰ ਹੋਰ ਜਿਹੜੇ ਵੱਡੇ ਵਪਾਰੀ ਨੇ ਉਹ ਸੇਵ ਕਰਕੇ ਰੱਖ ਲੈਂਦੇ ਸਮਾਨ ਨੂੰ, ਤਾਂ ਹੁਣ ਲੱਗਦਾ ਕਿਤੇ ਨਾ ਕਿਤੇ ਸੇਵ ਵੀ ਘਟ ਗਈ ਕਿ ਸਭ ਸਮਾਨ ਖਰਾਬ ਹੋ ਗਿਆ।
ਸਮਾਨ ਤਾਂ ਬਹੁਤ ਖਰਾਬ ਹੁੰਦਾ ਜੀ ਗਰਮੀ ਦੇ ਵਿੱਚ ਤਾਂ। ਦੇਖੋ ਜਿਹੜੀ ਗੱਲ ਹੈ, ਸੇਬ ਤਾਂ ਦੇਖੋ ਹੁਣ ਦੇਖੋ ਜਿਹੜੇ ਵ- ਵਪਾਰੀ ਸਟਾਕ ਕਰਦੇ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਹੀ ਵੀ ਇਹ ਮਾਲ ਦੇ ਵੀ ਪਿਆਜ਼ ਹੈ ਵੀ ਆਪਾਂ ਸਟਾਕ ਕਰ ਲਈਏ ਵੀ ਰੇਟ ਵੱਧ ਜਾਣਾ ਹੈ ਜਾਂ ਕੋਈ ਵੀ ਆ, ਇਸ ਤਰ੍ਹਾਂ ਤਾਂ ਚੱਲਦਾ ਹੀ ਹੈ ਜੀ। ਦੇਖੋ
ਤਾਂ ਆਮ ਲੋਕਾਂ ਤੇ ਵੀ ਇਸ ਦਾ ਫਰਕ ਪਿਆ?
ਬਹੁਤ ਫਰਕ ਪਊਗਾ ਜੀ ਉਹ ਆਮ ਲੋਕਾਂ ਦੇ ਜੀ।
ਤਾਂ ਜਿਸ ਤਰੀਕੇ ਸਬਜ਼ੀ ਦੇ ਰੇਟਾਂ ਦੇ ਵਿੱਚ ਵਾਧਾ ਹੋ ਰਿਹਾ ਤੇ ਆਮ ਲੋਕਾਂ ਤੇ ਵੀ ਇੱਕ ਵੱਡੀ ਮਾਰ ਪੈ ਰਹੀ ਹੈ, ਜਿਸ ਦੇ ਨਾਲ ਆਮ ਲੋਕ ਜਿਹੜੇ ਸਬਜ਼ੀ ਖਰੀਦਣ ਤੋਂ ਵੀ ਕਤਰਾ ਰਹੇ ਨੇ। The Punjab First ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।